ਟਰੈਕਟਰ ਖੜਾ ਤਰਵੰਜਾ ਦਸ ਬਾਈ। ਬਹੁਤ ਭਰਾ ਕਹਿੰਦੇ ਹੁੰਦੇ ਵੀ ਤਰਵੰਜਾ ਦਸ ਦੀ ਵੀਡੀਓ ਪਾਇਓ, ਤਰਵੰਜਾ ਦਸ ਦੀ ਵੀਡੀਓ ਪਾਇਓ। ਟਰੈਕਟਰ ਦੇਖੋ ਕਿਸੇ ਨੇ ਕਿੰਨੀ ਕੁ ਰੀਝ ਨਾਲ ਤਿਆਰ ਕਰਿਆ ਹੋਣਾ। ਸਾਰਾ ਸਿਸਟਮ ਵਗੈਰਾ ਟਰੈਕਟਰ ਨੂੰ ਲੱਗਿਆ। ਤੁਸੀਂ ਸਾਰਾ ਫਾਈਬਰ ਹੁੱਡ, ਸਪੀਕਰ, ਇਹ ਤਾਂ ਹੁਣ ਤੁਸੀਂ ਵੇਖਣੇ ਆ ਵੀ ਚੰਗੇ ਆ ਮਾੜੇ ਆ। ਕੰਪਲੀਟ ਸਾਰਾ ਸਮਾਨ ਆ ਆਪਣਾ। ਤਿੰਨ ਤੇ ਤਿੰਨ ਛੇ ਸਪੀਕਰ ਇੱਧਰ, ਚਾਰ ਬੂਫਰ ਅੱਗੇ ਲੱਗੇ ਹੋਏ ਆ। ਤੇ ਤੁਸੀਂ ਰਿਮ ਟਾਇਰ ਦੇਖੋ ਟਰੈਕਟਰ ਦੇ ਵੀ ਕਿੰਨੇ ਕੁ ਚੌੜੇ, ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਟੋਚਨ ਵਾਲੇ ਜਾਂ ਹੋਰ ਸ਼ੌਕੀਨ ਭਰਾ ਜਿਹੜੇ ਰਿਮ ਪਾਉਂਦੇ ਆ। ਤੇ ਨੰਬਰ ਵੇਖੋ ਟਾਇਰਾਂ ਦਾ, ਪੰਜ ਸੌ ਚਾਲੀ ਪੈਂਹਠ ਅਠਾਈ ਟਰੈਕਟਰ ਦਾ ਟਾਇਰਾਂ ਦਾ ਨੰਬਰ ਆ। ਜਿੰਨਾ ਮਰਗਾੜ ਆ, ਮਰਗਾੜ ਤੋਂ ਡੇਢਾ ਟਾਇਰ ਬਾਹਰ ਆ ਤੇ ਬਾਕੀ ਸਿਰਫ ਟਰੈਕਟਰ ਦੇ ਸਟੀਕਰ ਲੱਗਣੇ ਰਹਿ ਗਏ ਆ। ਤੇ ਸਟੀਅਰਿੰਗ ਵੀਲ ਚੈਨ ਵਾਲਾ ਪਿਆ ਹੋਇਆ। ਤੇ ਸਾਰੇ ਤੁਹਾਨੂੰ ਟਰੈਕਟਰ ਦੀ ਨਿਗਾਹ ਮਰਾਉਂਦੇ ਆ। ਤੇ ਚਲਦੀ ਚਲਦੀ ਵੀਡੀਓ ਲਾਈਕ ਸ਼ੇਅਰ ਕਰ ਦਿਓ। ਤੇ ਤੁਸੀਂ ਦੇਖ ਰਹੇ ਹੋ bhalwan tractor patiala ਤਾਂ ਆਪਣਾ ਨਾਮ ਸੰਦੀਪ ਸਿੰਘ। ਕਿਸੇ ਨੇ ਪੂਰੀ ਰੀਝ ਲਾਈ ਹੋਈ ਆ ਟਰੈਕਟਰ ਦੇ ਉੱਤੇ ਬਾਈ। ਪਟਿਆਲਾ ਟਰੈਕਟਰ ਮੰਡੀ ਦੀ ਇਹ ਵੀਡੀਓ ਆ। ਕਈ ਭਰਾ ਕਹਿੰਦੇ ਨੇ ਵੀ ਟਰੈਕਟਰ ਕਿੱਥੇ ਖੜਾ। ਵੀਰੇ ਵੀਡੀਓ ਪੂਰੀ ਧਿਆਨ ਨਾਲ ਵੇਖਿਆ ਕਰੋ, ਪੂਰਾ ਆਪਾਂ ਦੱਸੀ ਦਾ ਵੀ ਟਰੈਕਟਰ ਕਿੱਥੇ ਖੜਾ ਕਿੱਥੇ ਨਹੀਂ। ਪਟਿਆਲਾ ਟਰੈਕਟਰ ਮੰਡੀ ਦੇ ਵਿੱਚ ਇਹ ਟਰੈਕਟਰ ਖੜਾ, ਪਟਿਆਲਾ ਟਰੈਕਟਰ ਮਾਰਕੀਟ, ਤੇ ਜਦੋਂ ਮਰਜ਼ੀ ਸੰਪਰਕ ਕਰ ਲਿਓ। ਤਿੰਨ ਸੌ ਚੌਵੀ ਨੰਬਰ ਦੁਕਾਨ ਤੇ ਟਰੈਕਟਰ ਖੜਾ ਜੀ। ਇੱਧਰ ਆਓ ਸਰਦਾਰ ਜੀ, ਇਹਦਾ ਮਾਡਲ ਤੇ ਰੇਟ ਦੱਸੋ।
ਦੋ ਹਜ਼ਾਰ ਪੰਜ ਮਾਡਲ ਹੈ।
ਹੁਣ ਮੈਂ ਨਾਲ ਬੰਦਾ ਰੱਖ ਲਿਆ, ਨਾਲ ਰੇਟ ਦੱਸਣ ਨੂੰ ਤੇ ਮਾਡਲ ਦੱਸਣ ਨੂੰ।
ਦੱਸੋ ਇੱਧਰ ਵੀਰੇ।
ਹਾਂਜੀ ਦੱਸੋ ਜੀ।
ਦੋ ਹਜ਼ਾਰ ਪੰਜ ਮਾਡਲ ਹੈ ਜੀ।
ਹਾਂਜੀ,
ਡਿਮਾਂਡ ਹੈਗੀ ਚਾਰ ਲੱਖ ਰੁਪਏ,
ਅੱਛਾ ਜੀ, ਦੇਣਾ ਕਿੰਨੇ ਦਾ?
ਤਿੰਨ ਅੱਸੀ ਦਾ ਦਵਾਂਗੇ ਜੀ।
ਅੱਛਾ, ਟਰੈਕਟਰ ਦਾ ਕੋਈ ਕਮੀ ਪੇਸ਼ੀ ਕੋਈ?
ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ।
ਹਾਂਜੀ,
ਕੋਈ ਗੈਸ ਮਾਰਦਾ ਹੋਵੇ, ਕੋਈ ਗੇਅਰ ਨਿਕਲਦਾ ਹੋਵੇ, ਕੋਈ ਚੀਜ਼ ਦੀ ਫੁੱਲ ਗਾਰੰਟੀ ਹੈ ਪੂਰੀ।
ਉਹਦੀ ਜ਼ਿੰਮੇਵਾਰੀ ਆ।
ਕਿੱਥੋਂ ਬਲਾਕ ਅੰਡੀ ਦਾਗੀ ਹੋਵੇ, ਕੋਈ ਟਾਇਰ 'ਚ ਕੱਟ ਹੋਵੇ।
ਅੱਛਾ, ਤੇ ਇਹ ਮੰਨ ਲਓ ਵੀ ਜੇ ਕਿਸੇ ਨੇ ਟਾਇਰ ਰੱਖਣੇ ਆਪਣੇ ਦੂਜੇ ਪਾਉਣੇ ਹੋਣ, ਆਮ ਨੋਰਮਲ ਜ਼ਿਮੀਂਦਾਰ ਨੇ ਵਾਹੀ ਵਾਸਤੇ, ਕਿੰਨੇ 'ਚ ਕੱਟ ਲਓਗੇ? ਹੈ ਅੰਦਾਜ਼ਾ ਟਾਇਰਾਂ ਦਾ?
ਟਾਇਰਾਂ ਦਾ ਅੰਦਾਜ਼ਾ ਨਹੀਂ ਹੈ ਜੀ, ਵੈਸੇ ਸੋਲਾਂ ਨੂੰ ਦੀਆਂ ਸਟੱਪੜੀਆਂ ਲੱਗ ਜਾਂਦੀਆਂ ਦੂਜੀਆਂ ਸੀ ਬਾਈ।
ਨਹੀਂ, ਇਹ ਕਿੰਨੇ 'ਚ ਰੱਖੋਗੇ ਟਾਇਰ? ਟਾਇਰਾਂ ਤੋਂ ਬਿਨਾਂ ਕਿੰਨੇ ਦਾ ਮੰਨ ਲਓ ਵੀ ਕਿੰਨਾ ਕੁ ਆਈਡੀਆ ਲਾ ਲੇ?
ਚਾਲੀ ਕੁ ਹਜ਼ਾਰ ਰੁਪਏ ਦੇ ਟਾਇਰ।
ਚਾਲੀ ਹਜ਼ਾਰ ਦੇ ਟਾਇਰ ਰੱਖ ਲਓਗੇ ਸੌਦੇ 'ਚ?
ਹਾਂਜੀ।
ਚਾਲੀ ਹਜ਼ਾਰ ਦੇ ਟਾਇਰ ਰੱਖ ਕੇ ਤੁਸੀਂ ਆਪਦੀ ਮਰਜ਼ੀ ਦੇ ਵੀ ਪਾ ਸਕਦੇ ਹੋ ਟਾਇਰ, ਜੇ ਕਿਸੇ ਨੇ ਭਰਾਉਣੇ ਪਾਉਣੇ ਆ। ਇਹ ਫਾਈਬਰ ਵਾਲੇ ਵੇਟ ਆ ਕਿ ਦੂਜੇ ਆ, ਦੇਗੀ ਆ?
ਔਰ ਇਹ ਦੇ ਦੇਖੀ ਦੇਖੀ
ਦੇਗੀ ਦੇਗੀ ਵੇਟ ਆ ਬਾਈ, ਦੂਜੇ ਫਾਈਬਰ ਵਾਲੇ ਨਹੀਂ ਗੇ। ਕਈ ਵਾਰ ਉਹ ਨਕਲੀ ਜਿਹੇ ਵੇਟ ਲਾਏ ਹੁੰਦੇ ਆ। ਤੇ ਰਿਮ ਪੇਂਟ ਹੋਏ ਆ ਤੇ ਪੂਰੇ ਰੀਝ ਨਾਲ ਰੰਗ ਕਰਾਏ ਆ, ਕਿਉਂ ਕਈ ਵਾਰ ਸ਼ੌਕੀਨੀ ਬੰਦੇ ਨਾ ਰੰਗ ਰੰਗ ਹੋਰ ਕਰਾ ਦਿੰਦੇ ਰਿਮਾਂ ਦਾ।
ਲਾਈਟਾਂ ਡੰਡੇ ਵੀ ਹੈਗੇ ਨੇ
ਲਾਈਟਾਂ ਡੰਡੇ ਵੀ ਕਹਿੰਦਾ ਹੈਗੇ ਆ ਮਰਗਾੜਾਂ ਦੇ, ਤੇ ਉਹ ਵੀ ਨਾਲ ਤੁਹਾਨੂੰ ਮਿਲ ਜਾਣਗੇ ਲਾਈਟਾਂ ਡੰਡੇ ਵੀ।
ਮਰਗਾੜਾ ਦੇ ਉਰੇ।
ਤੇ ਰੇਟ ਦੁਬਾਰਾ ਦੱਸਣ ਦੀ ਲੋੜ ਆ ਤਾਂ ਦੱਸ ਦਿੰਦੇ ਆ। ਕੀ ਡਿਮਾਂਡ ਦੱਸੀ ਸੀ ਵੀਰੇ?
ਚਾਰ ਲੱਖ ਰੁਪਏ,
ਚਾਰ ਲੱਖ ਰੁਪਈਆ ਡਿਮਾਂਡ ਆ ਟਰੈਕਟਰ ਦੀ ਤੇ ਤਿੰਨ ਲੱਖ ਅੱਸੀ ਹਜ਼ਾਰ ਦਾ ਦੇਣਾ ਬਾਈ ਕਹਿੰਦਾ।
ਤਿੰਨ ਲੱਖ ਅੱਸੀ ਹਜ਼ਾਰ ਦਾ ਦੇਵਾਂਗੇ।
ਬੰਗਾਲ ਨੰਬਰ ਟਰੈਕਟਰ ਆ, ਨੰਬਰ ਨਾ ਬਾਈ ਪੁੱਛਿਓ ਦੁਬਾਰਾ, ਕਈ ਪਤਾ ਹੁੰਦਾ ਬਾਈਆਂ ਨੂੰ ਚੰਗਾ ਭਲਾ ਵੀ ਰੇਟ ਦਾ ਫਰਕ ਆ ਤੇ ਬਾਹਰ ਦਾ ਨੰਬਰ ਹੋਊਗਾ। ਫੇਰ ਕਈ ਭਰਾ ਸਵਾਦ ਦੇ ਮਾਰੇ ਪੁੱਛਦੇ ਆ ਜੀ ਨੰਬਰ ਕਿੱਥੋਂ ਦਾ, ਨੰਬਰ ਕਿੱਥੋਂ ਦਾ। ਆਹ ਹੁੱਕ ਦੇਖੋ ਟਰੈਕਟਰ ਦੀ ਤੁਸੀਂ, ਕਿੱਡੀ ਹੁੱਕ ਲੱਗੀ ਆ, ਜਿਸ ਤਰ੍ਹਾਂ ਗੰਨੇ ਵਾਲਿਆਂ ਨੇ ਹੁੱਕ ਬਣਾਈ ਹੁੰਦੀ ਹੈ ਨਾ। ਤੇ ਪੂਰਾ ਜ਼ਬਰਦਸਤ ਪਿੱਛੇ ਆਪਣਾ ਆ ਸਿੰਦਰੀ ਸੁੰਦਰੀ ਲਾਉਣ ਦਾ ਸਿਸਟਮ ਪੂਰਾ ਬਣਾਇਆ ਹੋਇਆ, ਜਿਵੇਂ ਕਿਸੇ ਨੇ ਪਿੱਛੇ ਸਿੰਦਰੀ ਵਗੈਰਾ ਲਾਈ ਹੁੰਦੀ ਆ। ਤੇ ਬਾਕੀ ਵੀਰੇ ਚੰਗੀਆਂ ਲੱਗਦੀਆਂ ਵੀਡੀਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤਕਰੀਬਨ ਆਪਣੇ ਵੱਲੋਂ ਕੋਸ਼ਿਸ਼ ਹੁੰਦੀ ਆ ਪਟਿਆਲਾ ਦੀ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਦੀ, ਜਿਹੜਾ ਵੀ ਟਰੈਕਟਰ ਆਉਂਦਾ ਸਾਰਾ ਤੁਹਾਨੂੰ ਤੇ ਗੱਲਾਂ ਬਾਤਾਂ ਕਰੀਦੀਆਂ, ਸਾਰਾ ਟਰੈਕਟਰਾਂ ਦਾ ਨਿਗਾਹ ਮਰਾਈ ਦੀ ਆਪਣੇ ਟਾਈਮ 'ਚੋਂ, ਕੰਮਾਂ ਕਾਰਾਂ 'ਚੋਂ ਟਾਈਮ ਕੱਢ ਕੇ। ਵੀਰੋ ਤੁਸੀਂ ਵੀ ਜਿੰਨੇ ਗੁਰਦਾਸਪੁਰੀਏ ਭਰਾ ਵਾ, ਜਲੰਧਰ ਇਲਾਕਾ, ਲੁਧਿਆਣਾ ਇਲਾਕਾ, ਐਨ ਆਰ ਆਈ ਭਰਾ, ਸਪੈਸ਼ਲੀ thanks ਉਹਨਾਂ ਦਾ। ਤੇ ਅੱਜ ਤੁਹਾਨੂੰ ਪਾਵਰ ਹਿੱਸੇ ਦੀ ਵੀਡੀਓ ਪਾਉਣ ਲੱਗਿਆ, ਜਿਹੜਾ ਫਾਰਮ ਟਰੈਕ ਨੂੰ ਪਾਵਰ ਵਾਸਤੇ ਕੀ ਕੀ ਸਮਾਨ ਬਦਲਣਾ ਪੈਂਦਾ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਆਹ ਵੀਡੀਓ ਇੱਥੇ ਹੀ ਐਂਡ ਆ, ਇਹ ਤੋਂ ਬਾਅਦ ਜਿਹੜੀ ਵੀਡੀਓ ਤੁਸੀਂ ਦੇਖੋਗੇ ਚੈਨਲ ਦੇ ਉੱਪਰ ਉਹ ਫਾਰਮ ਟਰੈਕ ਤੇਲ ਬ੍ਰੇਕਾਂ ਦੀ, ਤਾਂ ਅੱਗੇ ਸਿੰਗਲ ਟਾਈ ਰੜ ਹਿੱਸੇ ਦੀ ਆਉਣ ਡਈ ਆ। ਤੇ ਦੋਸਤੋ ਕਰਦੇ ਆ ਵੀਡੀਓ ਦਾ ਇੱਥੇ ਹੀ ਅੰਤ।